ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਣੀ ਆ, ਜਿਹੜੀ ਵੀਡੀਓ ਬਣਾਈ ਹੈ ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਪਿੰਡ ਬਾਈ ਨੂੰ। ਜੇ ਇਧਰ ਆਓਗੇ ਸਲਾਬਤਪੁਰਾ ਬਾਈ, ਗੁੰਮਟੀ, ਸੇਲਬਰਾ, ਇਹ ਪਿੰਡ ਨੇੜੇ ਰਹਿੰਦਾ। ਕੰਟੈਕਟ ਨੰਬਰ ਬੋਲੀ ਬਾਈ ਆਪਣਾ।
ਕੰਟੈਕਟ ਨੰਬਰ ਵੀ ਚੁਰਾਸੀ ਦੋ ਸਤੱਤਰ ਸੋਲਾਂ ਦੋ ਸਤੱਤਰ ਜੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈਗਾ। ਤੇ ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਤਾਂ ਪਲੂਣ ਸੂਈ ਆ ਬਲਜਿੰਦਰ ਵੀਰ, ਦੋ ਦੰਦ ਆ ਗਈ।
ਕਿੰਨੇ ਦਿਨ? ਮੂੰਹੋਂ ਦੋ ਦੰਦ ਆ ਬਾਈ, ਬੱਚਾ ਮੰਨ ਕੇ ਆਇਓ। ਤੇ ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ ਵੀਰੇ ਚੌਦਾਂ ਲੀਟਰ ਚਵਾ ਕੇ ਦਵਾਂਗੇ, ਨੌ ਦਸ ਦਿਨ ਹੋਇਆ ਸੂਈ ਨੂੰ।
ਠੀਕ ਆ। ਤੇ ਕਿੰਨਾ ਕੁ ਦੇ ਦੂ ਐਸਟੀਮੇਟ?
ਦੁੱਧ ਅਠਾਰਾਂ ਵੀਹ ਵੀਰੇ, ਬਾਕੀ ਸੇਵਾ ਦਾ ਦੁੱਧ।
ਤੇ ਬਾਈ ਮੁੱਲ ਨਾ ਤਾਂ ਬਾਈ ਨੇ ਦੇਖੋ ਪਚਾਨਵੇਂ ਕਰਿਆ, ਨਾ ਕਰਿਆ ਨੱਬੇ, ਨਾ ਕਰਿਆ ਪਚਾਸੀ।
ਹਾਂ ਵੀਰੇ, ਐਡੇ ਐਡੀਆਂ ਬਹਿਣਾ ਵੀਰੇ, ਜੇ ਮੰਨ ਕੇ ਚੱਲੋ ਦੁੱਧ ਦੀ ਕਪੈਸਿਟੀ ਜ਼ਿਆਦਾ ਹੁੰਦੀ, ਇੱਕ ਵੀਹ ਵੀਹ ਦੀਆਂ ਸੇਲ ਹੁੰਦੀਆਂ।
ਹੂੰ
ਆਪਾਂ ਦੁੱਧ ਦੇ ਅਕੋਰਡਿੰਗ ਅਗਲੇ ਸੂਏ ਨੇ ਬਹੁਤ ਕੁਝ ਮੰਨ ਜਾਣਾ ਵੀਰੇ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਅੱਜ ਜਿਹੜਾ ਇਹਦਾ ਮੁੱਲ ਆ ਜਮਾ ਲੈਣ ਦੇਣ ਅਠੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਥਣਾ ਥੁਣਾ ਦੀ ਬਾਈ ਇੱਕ ਨੰਬਰ ਆ ਗਈ ਤੇ ਮੁੱਲ ਜੈਨ ਹੋਣਾ ਬਾਈ ਦਾ ਜਮਾ ਜਾਇਜ਼ ਰੱਖਿਆ ਵਗਾ। ਤੇ ਬਾਕੀ ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ ਜੀ। ਸ਼ਾਰਟ ਨੂੰ ਵੇਖਣ ਲਈ ਧੰਨਵਾਦ। ਬੱਚਾ ਇਹਦੇ ਮਗਰ ਆ ਗਿਆ ਬੱਚਾ।